ਨਹੀਂ, ਮੈਨੂੰ ਤਾਂ ਇੱਕ ਕਿਸਮ ਦਾ ਚੌਦਾਂ ਸਾਲ ਦਾ ਬਨਵਾਸ ਕੱਟ ਕੇ, ਦੇਸ ਨਿਕਾਲਾ ਕੱਟ ਕੇ ਅੱਜ ਫੇਰ Gidderbaha ਦੀ ਸਰਜ਼ਮੀਨ ਤੇ ਆਇਆ। ਤਾਂ ਅਸੀਂ ਇੱਕ ਕੌਨਸ਼ੀਅਸ ਡਿਸੀਜਨ ਲਿਆ, ਕੈਬਨਿਟ ਤੋਂ ਪਾਸ ਕਰਾਇਆ ਕਿ Gidderbaha ਹਲਕੇ ਦੇ ਵਿੱਚ ਟਿਊਬਵੈੱਲ ਦੇ ਕਨੈਕਸ਼ਨ ਜਿਹੜੇ ਆ ਖੋਲ੍ਹ ਦਿੱਤੇ ਜਾਣ। ਅਠਾਰਾਂ ਵੀਹ ਹਜ਼ਾਰ ਟਿਊਬਵੈੱਲ ਕਨੈਕਸ਼ਨ ਜਿਹੜਾ ਇਹ ਗਿੱਦੜਬਾਹੇ ਹਲਕੇ 'ਚ ਆਇਆ। ਦੇਖੋ, ਸਰਕਾਰ ਦਾ ਜਿਹੜਾ ਬੁਨਿਆਦੀ ਧਰਮ ਹੈ ਕਿ ਲੋਕਾਂ ਦੀ ਕਮਾਈ ਦੇ ਵਿੱਚ ਕਿਵੇਂ ਇਜ਼ਾਫਾ ਹੋਵੇ, ਲੋਕਾਂ ਦੀ ਆਮਦਨ ਜਿਹੜੀ ਹੈ ਉਹ ਕਿਵੇਂ ਕਮਾਈ 'ਚ ਵਾਧਾ ਹੋਵੇ। ਸੋ ਤਾਂ ਮੈਂ ਤਾਂ ਮਕਸਦ ਤਾਂ ਇਹੀ ਹੈ।
ਨਸ਼ੇ ਦੀ ਬੜੀ ਚਰਚਾ ਇੱਥੋਂ ਦੇ ਲੋਕ ਕਰ ਰਹੇ ਨੇ, ਨਸ਼ਾ ਬਹੁਤ ਹੋਇਆ ਪਿਆ, ਤੁਸੀਂ ਵੀ ਫੀਲ ਕੀਤਾ ਇਹ?
ਮੈਂ ਵੀ ਫੀਲ ਕੀਤਾ। ਔਰ ਜਿਹੜਾ ਬੀਜੇਪੀ ਮਾਡਲ ਹੈ ਯੋਗੀ ਵਾਲਾ, ਜਿਨ੍ਹਾਂ ਨੇ ਕਸ਼ਮੀਰ ਤੇ ਯੂਪੀ ਨੂੰ ਠੀਕ ਕੀਤਾ, ਉਹ ਹੀ ਇਹਨੂੰ ਠੀਕ ਕਰੂਗਾ। ਕਿ Gidderbaha ਸ਼ਹਿਰ ਨੂੰ ਅਸੀਂ ਅੰਮ੍ਰਿਤ ਟੂ ਜਿਹੜੀ government of India the scheme ਚੱਲ ਰਹੀ ਹੈ, ਸਾਦੇ ਲਫ਼ਜ਼ਾਂ 'ਚ ਕਿ ਉੱਥੋਂ ਦਾ ਸੂਏਜ, ਉੱਥੋਂ ਦਾ ਪੀਣ ਵਾਲਾ ਪਾਣੀ, ਸੜਕਾਂ, ਗਲੀਆਂ, ਨਾਲੀਆਂ ਅਸੀਂ ਗਵਰਨਮੈਂਟ ਆਫ ਇੰਡੀਆ ਫੰਡ ਕਰੂਗੀ, ਨਾ ਕਿ Punjab ਸਰਕਾਰ, ਕਿਉਂਕਿ Punjab ਸਰਕਾਰ ਕੋਲੇ ਤਾਂ ਜ਼ਹਿਰ ਖਾਣ ਨੂੰ ਵੀ ਪੈਸੇ ਹੈ ਨਹੀਂ।
ਸੀਐਮ ਸਾਹਿਬ ਕਹਿੰਦੇ ਨੇ ਵੀ ਖਜ਼ਾਨੇ ਦੇ ਮੂੰਹ ਖੋਲ ਦਾਂਗੇ ਅਸੀਂ ਗਿੱਦੜਬਾਹੇ ਵੱਲ ਤੇ ਹੋਰ ਹਲਕੇ ਜਿੱਥੇ ਚੋਣਾਂ ਹੋ ਰਹੀਆਂ, ਸਾਡੇ ਕੋਲ ਬਹੁਤ ਪਿਆ।
ਤੁਸੀਂ ਕਿਸੇ ਦਿਨ ਇਹੀ ਕੈਮਰਾ ਔਰ ਇਹੀ ਮਾਈਕ ਲੈ ਕੇ ਸੀਐਮ ਦੇ ਆਪਣੇ ਹਲਕੇ ਚਲੇ ਜਾਓ, ਉੱਥੇ ਪਤਾ ਕਰ ਲਓ ਕਿੰਨੇ ਕੁ ਖੁੱਲ੍ਹ ਗਏ ਆ। ਫਾਈਟ ਤਾਂ ਜਿਹੜੀ ਹੈ ਨਾ, ਔਰ ਜਿਹਨੂੰ ਮੈਂ ਹਰਾਉਣਾ, ਉਹ ਹੈ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ, ਵਤਨ ਦੁਸ਼ਮਣ ਕਾਰਵਾਈਆਂ। ਨਹੀਂ ਨਹੀਂ, ਕਿਸਾਨਾਂ ਨੂੰ ਤਾਂ ਅਸੀਂ ਗਲੇ ਲਾਵਾਂਗੇ। ਕਈ ਵਾਰੀ ਭਰਾਵਾਂ 'ਚ ਵੀ ਬੇਤਕਲਫੀ ਹੋ ਜਾਂਦੀ ਹੈ, ਬਾਪ ਬੇਟੇ 'ਚ ਵੀ ਥੋੜ੍ਹਾ ਬਹੁਤ ਹੋ ਜਾਂਦਾ, ਇੰਨੀ ਨੋਕ ਝੋਕ ਪਰਿਵਾਰਾਂ 'ਚ ਚੱਲਦੀ ਰਹਿੰਦੀ ਹੈ।
babushahi ਦੇਖ ਰਹੇ ਹੋ ਤੁਸੀਂ, ਮਨਪ੍ਰੀਤ ਸਿੰਘ ਬਾਦਲ ਨਾਲ ਗੱਲਬਾਤ ਕਰਾਂਗੇ। ਗਿੱਦੜਬਾਹੇ ਹਲਕੇ 'ਚ ਕਾਫੀ ਲੰਬੇ ਅਰਸੇ ਬਾਅਦ ਮੌਕਾ ਮਿਲ ਰਿਹਾ ਇਹਨਾਂ ਨੂੰ ਚੋਣ ਮੈਦਾਨ 'ਚ ਉਤਰਨ ਦਾ। ਬਾਦਲ ਸਾਹਿਬ, ਸੁੱਖ ਦੁੱਖ 'ਚ ਸ਼ਰੀਕ ਹੋ ਰਹੇ ਹਾਂ ਅਸੀਂ, ਦੇਖ ਰਹੇ ਸੀ ਤੁਸੀਂ ਕਿੰਨੇ ਕੁ ਸਮੇਂ ਬਾਅਦ ਹੋ ਰਹੇ ਹੋ ਜਾਂ ਇਹ ਚੀਜ਼ ਛੱਡੀ ਨਹੀਂ ਸੀ ਪਹਿਲਾਂ ਵੀ?
ਨਹੀਂ, ਮੈਨੂੰ ਤਾਂ ਇੱਕ ਕਿਸਮ ਦਾ ਚੌਦਾਂ ਸਾਲ ਦਾ ਬਨਵਾਸ ਕੱਟ ਕੇ, ਦੇਸ ਨਿਕਾਲਾ ਕੱਟ ਕੇ ਅੱਜ ਫੇਰ Gidderbaha ਦੀ ਸਰਜ਼ਮੀਨ ਤੇ ਆਇਆ। ਪਰ ਉਹ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਜੰਮਣ ਵਾਲੀ ਮਾਂ ਤੇ ਜੰਮਣ ਵਾਲੀ ਥਾਂ ਇਹ ਭੁੱਲਦੀਆਂ ਨਹੀਂ। ਔਰ ਬਹੁਤ ਅੱਛਾ ਮਹਿਸੂਸ ਹੋ ਰਿਹਾ। ਔਰ ਜਿਸ ਤਰ੍ਹਾਂ ਇੱਕ ਇਨਸਾਨ ਆਪਣੀ ਰਿਸ਼ਤੇਦਾਰੀ ਔਰ ਚਾਅ ਨਾਲ ਤੇ ਸ਼ੌਕ ਨਾਲ ਤੁਰਿਆ ਫਿਰਦਾ, ਉਸੇ ਤਰ੍ਹਾਂ ਹੀ ਇੱਥੇ ਆਉਣ ਦਾ ਅੱਛਾ ਚੱਲ ਰਿਹਾ।
ਅੱਛਾ, ਤੁਸੀਂ ਦੱਸਿਆ ਵੀ ਬਹੁਤ ਸਮਾਂ ਹੋ ਗਿਆ, ਉਹ ਕਿਹੜੀਆਂ ਚੀਜ਼ਾਂ ਜਿਹੜੀ ਤੁਸੀਂ ਸੋਚਦੇ ਹੋਵੋਗੇ ਯਾਰ ਇਹ ਤਾਂ ਮੇਰੇ ਵੇਲੇ ਉਵੇਂ ਦੀਆਂ ਉਵੇਂ ਹੀ ਪਈਆਂ, ਅਜੇ ਤੱਕ ਬਦਲੇ ਹੀ ਕੁਛ ਨਹੀਂ ਇੰਨੇ ਸਾਲਾਂ 'ਚ?
ਦੇਖੋ, ਗੱਲ ਇਹ ਹੈ ਕਿ ਜ਼ਾਹਿਰ ਹੈ ਕਿ Gidderbaha ਨਾਲ ਜਿਹੜਾ ਮੇਰਾ ਤਲਕ ਹੈ ਉਹ ਸਿਆਸੀ ਨਹੀਂ ਹੈ, ਉਹ ਜ਼ਾਤੀ ਹੈ। ਔਰ ਜਦੋਂ ਤੋਂ ਮੈਨੂੰ ਹੋਸ਼ ਆਇਆ, ਔਰ ਚਾਰ ਕੁ ਸਾਲ ਦੇ ਬੱਚੇ ਨੂੰ ਹੋਸ਼ ਆ ਜਾਂਦਾ, ਔਰ ਮੇਰੀ ਬਾਹਠ ਸਾਲ ਉਮਰ ਹੋ ਗਈ ਹੈ, ਮੈਂ ਦੇਖਦਾ ਕਿ ਇਹ ਜਿਹੜੇ ਲੋਕ ਹੁਣ ਇਹਨਾਂ ਦੀਆਂ ਦੋ ਨਸਲਾਂ, ਇਹਨਾਂ ਦੇ ਬਜ਼ੁਰਗ, ਮਤਲਬ ਦਾਦੇ, ਇਹਨਾਂ ਦੇ ਬਾਪ, ਇਹ ਬਾਦਲ ਪਿੰਡ ਆਉਂਦੇ ਸੀ। ਉਹਨਾਂ ਦਿਨਾਂ 'ਚ ਕਾਰਾਂ ਜੀਪਾਂ ਨਹੀਂ ਹੁੰਦੀਆਂ ਸੀ, ਉਹਨਾਂ ਦਿਨਾਂ 'ਚ ਟੈਲੀਫੋਨ ਨਹੀਂ ਹੁੰਦੇ ਸੀ। ਕਈ ਵਾਰੀ ਬਾਦਲ ਸਾਹਿਬ ਮਿਲ ਜਾਂਦੇ, ਕਈ ਵਾਰੀ ਨਹੀਂ ਮਿਲਦੇ। ਤਾਂ ਇਹ ਖਾਨਦਾਨਾਂ ਨੇ ਸਾਡੇ ਘਰੇ ਰਹਿਣਾ ਕਈ ਕਈ ਦਿਨ, ਖਾਣਾ ਪੀਣਾ, ਉਹਨਾਂ ਦੀ ਖੁਰਾਕ, ਉਹਨਾਂ ਦਾ ਮੰਜਾ ਬਿਸਤਰਾ ਸਭ ਉੱਥੇ ਹੀ ਹੋਣਾ। ਔਰ ਮੈਂ ਮੇਰੀ ਮੇਰਾ ਜਦੋਂ ਤੋਂ ਹੋਸ਼ ਸੰਭਲਿਆ, ਮੈਂ ਇਹਨਾਂ ਨਾਲ, ਇਹਨਾਂ ਲੋਕਾਂ ਨਾਲ ਹੀ ਮੈਂ ਖੁਦ ਜਵਾਨ ਹੋਇਆ। ਅਮ ਔਰ ਜਿਹੜੀਆਂ ਜਿਹੜਾ ਤੁਸੀਂ ਸਵਾਲ ਕੀਤਾ ਕਿ ਜ਼ਾਹਿਰ ਹੈ ਕਿ ਜਦੋਂ ਮੈਂ ਫਿਰ ਐਮ ਐਲ ਏ ਬਣਿਆ, ਔਰ ਦੋ ਚੀਜ਼ਾਂ ਮੈਂ ਸਮਝਦਾ, ਮੈਨੂੰ ਖੁਸ਼ੀ ਖੁਸ਼ੀ ਤਾਂ ਨਹੀਂ, ਸੰਤੁਸ਼ਟੀ ਹੁੰਦੀ ਹੈ, ਕਿਉਂਕਿ ਤੁਸੀਂ ਜਦੋਂ ਪੋਲਿਟਿਕਸ ਕਰਦੇ ਹੋ ਜਾਂ ਕੋਈ ਕੰਮ, ਇੱਕ ਤਾਂ ਇਹ ਹੈ ਕਿ ਇਹ ਜਿਹੜਾ ਸਾਡਾ ਇਲਾਕਾ ਸੀ, ਇਹ ਨਰਮੇ ਦੀ ਪੱਟੀ ਸੀ। ਨਰਮਾ ਹੋਣੋਂ ਹਟ ਗਿਆ ਸੀ, ਖਰਚਾ ਸਿਰ ਪੈ ਜਾਂਦਾ, ਕਿਸਾਨ ਦੀ ਜਿਹੜੀ ਹਾਲਾਤ ਸਨ ਇਹ ਕਾਬਲ ਰਹਿਮ ਸੀ। ਔਰ ਫਿਰ ਜਦੋਂ ਮੈਂ ਬਣਿਆ ਤਾਂ ਅਸੀਂ ਇੱਕ ਕੌਨਸ਼ੀਅਸ ਡਿਸੀਜਨ ਲਿਆ, ਕੈਬਨਿਟ ਤੋਂ ਪਾਸ ਕਰਾਇਆ ਕਿ Gidderbaha ਹਲਕੇ ਦੇ ਵਿੱਚ ਟਿਊਬਵੈੱਲ ਦੇ ਕਨੈਕਸ਼ਨ ਜਿਹੜੇ ਆ ਖੋਲ੍ਹ ਦਿੱਤੇ ਜਾਣ। ਅਠਾਰਾਂ ਵੀਹ ਹਜ਼ਾਰ ਟਿਊਬਵੈੱਲ ਕਨੈਕਸ਼ਨ ਜਿਹੜਾ ਇਹ ਗਿੱਦੜਬਾਹੇ ਹਲਕੇ 'ਚ ਆਇਆ। ਇਹਦੇ ਨਾਲ ਲੋਕਾਂ ਦੀ ਆਰਥਿਕ ਜਿਹੜੀ ਸਥਿਤੀ ਹੈ ਕੁਝ ਬੈਟਰ ਹੋ ਗਈ। ਇੱਕ ਤਾਂ ਇਸ ਗੱਲ ਦੀ ਖੁਸ਼ੀ ਹੈ। ਦੂਸਰੀ ਖੁਸ਼ੀ ਜਾਂ ਸੰਤੁਸ਼ਟੀ ਕਹਿ ਲਓ ਇਸ ਗੱਲ ਦੀ ਹੈ ਕਿ ਇਸ ਇਲਾਕੇ ਦਾ ਜਿਹੜਾ ਪਾਣੀ ਸੀਗਾ, ਪਾਣੀ ਦੇ ਵਿੱਚ ਲੈਡ, ਆਰਸੈਨਿਕ, ਯੂਰੇਨੀਅਮ, ਜਿਹਨੂੰ ਪੰਜਾਬੀ ਸਾਦੇ ਲਫ਼ਜ਼ਾਂ 'ਚ ਆਪਾਂ ਜ਼ਹਿਰ ਕਹਿ ਦਈਏ, ਕੈਂਸਰ ਦਾ ਬੜਾ ਵੱਡਾ ਪ੍ਰਕੋਪ ਚੱਲ ਗਿਆ ਸੀ। ਔਰ ਫਿਰ ਉਹ ਲੱਕੀਲੀ ਉਦੋਂ ਮੈਂ ਫਾਈਨੈਂਸ ਮਿਨਿਸਟਰ ਬਣਿਆ। ਆ ਜਿਹੜੇ ਤੁਸੀਂ ਅੱਜ ਕੱਲ੍ਹ ਘਰਾਂ 'ਚ ਫਿਲਟਰ ਵਗੈਰਾ ਉਦੋਂ ਤਾਂ ਨਹੀਂ ਹੁੰਦੇ ਸੀ, ਤਾਂ ਅਸੀਂ ਫਿਰ ਮਦਰਾਸ 'ਚ ਆ ਕੇ ਔਰ ਇਹ ਜਿਹੜੀਆਂ ਕਮਰਸ਼ੀਅਲ ਸਾਈਜ਼ ਆਰ ਓ, ਔਰ Gidderbaha ਇੰਡੀਆ ਦਾ ਹੀ ਪਹਿਲਾ ਕੰਸਟੀਚੁਐਂਸੀ ਸੀ ਜਿੱਥੇ ਹੰਡਰਡ ਪਰਸੈਂਟ ਕਵਰੇਜ ਜਿਹੜੀ ਹੈ ਉਹ ਆਰ ਓ ਵਾਟਰ ਦੀ ਕੀਤੀ ਗਈ। ਸੋ ਇਸ ਗੱਲ, ਇਹ ਦੋ ਗੱਲਾਂ ਦੀ ਤਾਂ ਬੜੀ ਸੰਤੁਸ਼ਟੀ ਹੈ। ਜ਼ਾਹਿਰ ਹੈ ਕਿ ਫਿਰ ਜਦੋਂ ਮੈਂ, ਕਿਉਂਕਿ ਮੈਂ ਐਫ ਐਮ ਸੀ ਜਾਂ ਉਦੋਂ ਪਹਿਲਾਂ ਵੀ ਬਾਦਲ ਸਾਹਿਬ ਸੀ ਐਮ ਸੀ, ਤਾਂ ਜਿਹੜਾ ਆਮ ਜਿਹੜਾ ਟੂਟੀ, ਗਲੀ, ਨਾਲੀ, ਖੰਭਾ, ਸੜਕ, you know ਇਹ ਚੀਜ਼ਾਂ ਤਾਂ ਲੋੜ ਵੀ ਸੀ ਤੇ ਹੋ ਵੀ ਗਈਆਂ।
ਜੀ। ਅੱਛਾ, ਅਸੀਂ ਨਾ ਅੰਮ੍ਰਿਤਾ ਵੜਿੰਗ ਨਾਲ ਗੱਲ ਕਰ ਰਹੇ ਸੀ ਜੀ, ਉਹ ਜਦੋਂ ਜਿਵੇਂ ਤੁਸੀਂ ਪਹਿਲਾਂ ਵੀ ਕਈ ਵਾਰ ਕਲੇਮ ਕੀਤਾ ਕਿ ਟਿਊਬਵੈੱਲ ਕਨੈਕਸ਼ਨਸ ਹੋਣ ਜਾਂ ਹੋਰ ਬਹੁਤ ਚੀਜ਼ਾਂ, ਬਿਜਲੀ ਹੋਵੇ ਕਈ ਘਰਾਂ ਦੇ ਵਿੱਚ, ਉਦੋਂ ਤੁਹਾਡੇ ਵੇਲੇ ਤੁਸੀਂ ਲੈ ਕੇ ਆਏ ਇਸ ਹਲਕੇ 'ਚ। ਉਹ ਕਹਿੰਦੇ ਨੇ ਕਿ ਮਨਪ੍ਰੀਤ ਬਾਦਲ ਕੀ ਬਾਬਾ ਆਦਮ ਵੇਲੇ ਦੇ ਨੇ, ਉਦੋਂ ਪਹਿਲਾਂ ਕਿਹੜਾ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ?
ਹਾਂ, ਪਰ ਉਹ ਕਿਉਂਕਿ ਨਰਮਾ ਤਾਂ ਬਹੁਤ ਘੱਟ ਪਾਣੀ ਨਾਲ ਹੋ ਜਾਂਦਾ ਸੀ, ਪਰ ਫਿਰ ਇਹ ਝੋਨਾ ਤਾਂ ਫਿਰ ਜਿਹੜੀ ਕਣਕ ਦੀ ਜਿਹਨੂੰ ਆਪਾਂ ਵਾਰਬੰਦੀ ਕਹਿੰਦੇ ਆ, ਉਹ ਜਿਹੜਾ ਇੱਕ ਘੰਟਾ ਜਾਂ ਵੀਹ ਮਿੰਟ ਕਿੱਲੇ ਦੇ ਮਿਲਦੇ ਆ, ਫਿਰ ਇਹ ਝੋਨਾ ਨਹੀਂ ਹੋ ਸਕਦਾ ਸੀ। ਉਹ ਤਾਂ ਗੱਲ ਠੀਕ ਹੈ, ਆਦਮ ਵੇਲੇ ਦੇ ਤਾਂ ਨਹੀਂ ਹੈ, ਪਰ ਜਿਹੜੀ ਝੋਨੇ ਦੀ ਫਸਲ, ਜਦੋਂ ਝੋਨੇ ਦੀ ਫਸਲ ਨੇ ਲੋਕਾਂ ਦੇ ਪੈਰ ਜਮਾਏ, ਔਰ ਅੱਜ ਸਾਡੇ ਇਲਾਕੇ ਦੇ ਵਿੱਚ ਆ ਲੋਕ ਤੁਹਾਡੇ ਨਾਲ ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਠੇਕਾ ਹੋ ਗਿਆ, ਜਿਹੜਾ ਕਿ ਲੋਕਾਂ ਦੇ ਪਹਿਲਾਂ ਸਿਰ ਪੈ ਜਾਂਦਾ ਸੀ। ਇਸ ਲਿਹਾਜ਼ ਨਾਲ ਮਤਲਬ ਹਲਕਾ ਬੈਟਰ ਹੋ ਗਿਆ।
ਬਾਦਲ ਸਾਹਿਬ, ਇੱਕ ਸ਼ਾਇਦ ਤੁਸੀਂ ਅ, ਬੇਗਾ ਬੱਤੀ ਮੇਰੇ ਖਿਆਲ ਕੱਸੀ ਉਸ ਵੇਲੇ ਤੁਹਾਡੇ ਵੇਲੇ ਅ, ਕੱਢੀ ਗਈ ਸੀ, ਪਹਿਲੀ ਸੀਗੀ, ਅ, ਉਹ ਕਈ ਲੋਕ ਵੀ ਮੰਨਦੇ ਨੇ ਪਿੰਡਾਂ ਵਾਲੇ ਕਿ ਉਹ ਤੁਹਾਡੀ ਪ੍ਰਾਪਤੀ ਸੀਗੀ। ਤੇ ਅੱਜ ਸੀਐਮ ਸਾਹਿਬ ਉਹ ਅ, ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਕਲੇਮ ਕਰਦੇ ਨੇ, ਅੱਜ ਵੀ ਪ੍ਰਚਾਰ ਕਰ ਰਹੇ ਨੇ। ਅ, ਉਹਦਾ ਤੁਸੀਂ ਪ੍ਰੈਕਟੀਕਲੀ ਲੱਗ ਰਿਹਾ ਕਿ ਵਾਕਈ ਤੁ- ਇਸ ਹਲਕੇ ਦੀ ਗੱਲ ਕਰੀਏ ਕਿ ਸੀਐਮ ਸਾਹਿਬ ਨੇ ਜਿਵੇਂ ਕਿਹਾ ਵੀ ਅਸੀਂ ਕੋਈ ਏਰੀਆ ਨਹੀਂ ਛੱਡਿਆ, ਅ, ਹੋ ਉਸ ਤਰ੍ਹਾਂ ਦਾ ਹੋਇਆ ਵਾਕਈ?
ਨਹੀਂ, ਇਨਫੈਕਟ ਇੱਕ ਨਹੀਂ, ਮੈਂ ਛੇ ਨਵੀਆਂ ਕੱਸੀਆਂ ਕਢਾਈਆਂ ਸੀ। ਮੈਂ ਪੰਜਾਹ ਨਵੇਂ ਲਿਫਟ ਪੰਪ ਜਿਹੜੇ ਜਿਹਨੂੰ ਸਰਹੰਦ ਨਹਿਰ ਤੋਂ ਦਿੱਤੇ ਸੀ। ਦੇਖੋ, ਸਰਕਾਰ ਦਾ ਜਿਹੜਾ ਬੁਨਿਆਦੀ ਧਰਮ ਹੈ ਕਿ ਲੋਕਾਂ ਦੀ ਕਮਾਈ ਦੇ ਵਿੱਚ ਕਿਵੇਂ ਇਜ਼ਾਫਾ ਹੋਵੇ, ਲੋਕਾਂ ਦੀ ਆਮਦਨ ਜਿਹੜੀ ਹੈ ਉਹ ਕਿਵੇਂ ਕਮਾਈ 'ਚ ਵਾਧਾ ਹੋਵੇ। ਸੋ ਤਾਂ ਮੈਂ ਤਾਂ ਮਕਸਦ ਤਾਂ ਇਹੀ ਹੈ, ਸੀਐਮ ਸਾਹਿਬ ਸਾਡੇ ਹੁਣ ਕਿਉਂਕਿ ਪੰਦਰਾਂ ਵੀਹ ਸਾਲ ਹੋ ਗਏ ਹੈ, ਪੱਕੇ ਖਾਲੇ ਹੈ, ਨਹਿਰਾਂ, ਇਹਨਾਂ ਦੀ ਬੁਨਿਆਦ ਪੰਦਰਾਂ ਵੀਹ ਸਾਲ ਹੀ ਹੁੰਦੀ ਹੈ। ਸੋ ਇਹ ਇਸ ਵੇਲੇ ਇਹ ਕਾਫੀ ਜਿਹੜਾ ਇਹਨਾਂ ਦੀ ਹਾਲਾਤ ਹੈ ਉਹ ਕਾਬਲੇ ਰਹਿਮ ਹੈ, ਮਤਲਬ ਹੁਣ ਰਹਿਮ ਹੁੰਦਾ ਹੈ। ਔਰ <clears throat> ਮੈਂ ਹੁਣ ਕੋਸ਼ਿਸ਼, ਔਰ ਮੈਂ ਜਿਹੜੀ central area sorry command area development authority, ਜਿਹਨੂੰ ਕਾਡਾ ਕਹਿੰਦੇ, ਮੈਂ ਕਾਡਾ ਨਾਲ ਔਰ ਹੋਮ ਮਿਨਿਸਟਰ ਨੂੰ ਕਹਿ ਕੇ ਕਿ Gidderbaha ਨੂੰ ਇੱਕ ਪਾਇਲਟ ਪ੍ਰੋਜੈਕਟ 'ਚ ਲਿਆਂਦਾ ਜਾਵੇ ਤੇ ਇਹ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ ਪੱਕੇ ਖਾਲ ਤੇ ਜਿਹੜੀਆਂ ਕੱਸੀਆਂ, ਪੱਕੇ ਖਾਲ ਤਾਂ ਸਾਰੇ ਖਾਲ ਖਤਮ ਕਰਕੇ ਅੰਡਰਗਰਾਉਂਡ ਵਾਟਰ ਪਾਈਪਲਾਈਨਸ ਲਾ ਦਿੱਤੀਆਂ ਜਾਣ। ਇਹਦੇ ਨਾਲ ਇੱਕ ਤਾਂ ਇਰੀਗੇਸ਼ਨ ਦੀ ਐਫੀਸ਼ੀਐਂਸੀ ਵੱਧ ਜੂਗੀ, ਕਿਸਾਨ ਨੂੰ ਖਾਲ ਤੇ ਗੇੜਾ ਨਹੀਂ ਮਾਰਨਾ ਪਏਗਾ, ਵਗੈਰਾ ਵਗੈਰਾ।
ਅੱਛਾ, ਨਸ਼ੇ ਦੀ ਬੜੀ ਚਰਚਾ ਇੱਥੋਂ ਦੇ ਲੋਕ ਕਰ ਰਹੇ ਨੇ, ਨਸ਼ਾ ਬਹੁਤ ਹੋਇਆ ਪਿਆ, ਤੁਸੀਂ ਵੀ ਫੀਲ ਕੀਤਾ ਇਹ?
ਮੈਂ ਵੀ ਫੀਲ ਕੀਤਾ। ਔਰ ਜਿਹੜਾ ਬੀਜੇਪੀ ਮਾਡਲ ਹੈ ਯੋਗੀ ਵਾਲਾ, ਜਿਨ੍ਹਾਂ ਨੇ ਕਸ਼ਮੀਰ ਤੇ ਯੂਪੀ ਨੂੰ ਠੀਕ ਕੀਤਾ, ਉਹ ਹੀ ਇਹਨੂੰ ਠੀਕ ਕਰੂਗਾ।
ਅੱਛਾ, ਇੱਕ ਜਿਹੜਾ ਅ, ਅ, ਰਾਜਾ ਵੜਿੰਗ ਸਾਹਿਬ ਨੇ, ਅ, ਉਹਨਾਂ ਦੀ ਕੋਈ ਤੁਹਾਨੂੰ ਲੱਗਦਾ ਕਿ ਅ, ਇੱਕ ਮਤਲਬ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਉਹਨਾਂ ਨੇ ਵੀ ਕੋਈ ਚੰਗੇ ਕੰਮ ਕੀਤੇ ਇੱਥੋਂ, ਜਾਂ ਕੋਈ ਖਾਸ ਫਰਕ ਨਹੀਂ ਪਿਆ ਹਲਕੇ ਦੇ ਵਿੱਚ, ਕਿਉਂਕਿ ਲਗਾਤਾਰ ਬੈਕ ਟੂ ਬੈਕ ਮੌਕਾ ਮਿਲਦਾ ਹੈ?
ਅਸਲ 'ਚ ਨਾ ਕੰਮ ਜਿਹੜੇ ਹੁੰਦੇ, ਕੰਮ ਕਿਵੇਂ ਹੁੰਦੇ? ਕੰਮ ਦੇ ਦੋ ਪਹਿਲੂ ਹੁੰਦੇ। ਇੱਕ ਤਾਂ ਕੰਮ ਕਰਾਉਣ ਵਾਲਾ, ਜਿਹਨੂੰ ਕੰਮ ਜਿਹਨੇ ਕਰਾਉਣਾ, ਉਹਨੂੰ ਚਾਅ ਹੋਣਾ ਚਾਹੀਦਾ, ਉਹਨੂੰ ਸ਼ੌਕ ਹੋਣਾ ਚਾਹੀਦਾ ਮੈਂ ਕੰਮ ਕਰਾ ਕੇ ਦੇਣੇ ਆ। ਤੇ ਦੂਸਰਾ ਹੈ ਤਜਰਬਾ, ਕਿ ਤਜਰਬਾ ਹੋਣਾ ਚਾਹੀਦਾ ਕੰਮ ਹੋਊਗਾ ਕਿਵੇਂ। ਦੋਨੇ ਗੈਰ ਹਾਜ਼ਰ ਸੀ। ਬਾਕੀ you know ਤੁਸੀਂ ਮਿਨਿਸਟਰ ਹੋ, ਤੁਹਾਡੇ ਤੁਹਾਡੇ ਇਲਾਕੇ 'ਚ ਗ੍ਰਾਂਟ ਤਾਂ ਆਉਂਦੀ ਹੈ, ਹਰ ਸਾਲ ਮਿਨਿਸਟਰ ਨੂੰ ਦਸ ਕਰੋੜ ਰੁਪਏ ਮਿਲਦਾ, ਕੋਈ ਗਲੀ ਨਾਲੀ ਟੂਟੀ ਖੰਭਾ ਉਹ ਤਾਂ ਬਣ ਹੀ ਜਾਂਦੇ ਆ। ਪਰ ਇੱਕ ਆਊਟ ਆਫ the box ਸੋਚਣਾ, ਜਿਵੇਂ ਮੈਂ ਇਸ ਇਲੈਕਸ਼ਨ 'ਚ ਕਹਿ ਰਿਹਾ ਕਿ Gidderbaha ਸ਼ਹਿਰ ਨੂੰ ਅਸੀਂ ਅੰਮ੍ਰਿਤ ਟੂ, ਜਿਹੜੀ government of India the scheme ਚੱਲ ਰਹੀ ਹੈ, ਸਾਦੇ ਲਫ਼ਜ਼ਾਂ 'ਚ ਕਿ ਉੱਥੋਂ ਦਾ ਸੂਏਜ, ਉੱਥੋਂ ਦਾ ਪੀਣ ਵਾਲਾ ਪਾਣੀ, ਸੜਕਾਂ, ਗਲੀਆਂ, ਨਾਲੀਆਂ ਅਸੀਂ ਗਵਰਨਮੈਂਟ ਆਫ ਇੰਡੀਆ ਫੰਡ ਕਰੂਗੀ, ਨਾ ਕਿ Punjab ਸਰਕਾਰ, ਕਿਉਂਕਿ Punjab ਸਰਕਾਰ ਕੋਲੇ ਤਾਂ ਜ਼ਹਿਰ ਖਾਣ ਨੂੰ ਵੀ ਪੈਸੇ ਹੈ ਨਹੀਂ। ਸੋ ਕਮਾਂਡ ਕਾਡਾ ਵਾਲੀ ਸਕੀਮ, ਜਿਹੜੀ ਅੰਡਰਗਰਾਉਂਡ ਪਾਈਪਲਾਈਨ, ਸੋਲਰ, ਇਹ ਇਹ ਮਨਪ੍ਰੀਤ ਨੂੰ ਕਿਵੇਂ ਪਤਾ ਚੱਲੀਆਂ? ਕਿਉਂਕਿ ਮਨਪ੍ਰੀਤ ਨੂੰ ਇਹਨਾਂ ਕੰਮਾਂ ਦਾ ਸ਼ੌਕ ਹੈ ਔਰ ਸ਼ੌਕ ਬਗੈਰ ਇਹ ਇਹ ਕੰਮ ਜਿਹੜੇ ਪੂਰੇ ਨਹੀਂ ਹੋਣੇ।
ਸੀਐਮ ਸਾਹਿਬ ਕਹਿੰਦੇ ਨੇ ਵੀ ਖਜ਼ਾਨੇ ਦੇ ਮੂੰਹ ਖੋਲ ਦਾਂਗੇ ਅਸੀਂ ਗਿੱਦੜਬਾਹੇ ਵੱਲ ਤੇ ਹੋਰ ਹਲਕੇ ਜਿੱਥੇ ਚੋਣਾਂ ਹੋ ਰਹੀਆਂ, ਸਾਡੇ ਕੋਲ ਬਹੁਤ ਪਿਆ।
ਤੁਸੀਂ ਕਿਸੇ ਦਿਨ ਇਹੀ ਕੈਮਰਾ ਔਰ ਇਹੀ ਮਾਈਕ ਲੈ ਕੇ ਸੀਐਮ ਦੇ ਆਪਣੇ ਹਲਕੇ ਚਲੇ ਜਾਓ, ਉੱਥੇ ਪਤਾ ਕਰ ਲਓ ਕਿੰਨੇ ਕੁ ਖੁੱਲ ਗਏ ਆ। ਪੰਜਾਬ ਦੇ ਹੁਣ ਹਾਲਾਤ ਜਿਹੜੇ ਆ, ਇਸ ਇਸ ਸਰਕਾਰ ਦੇ ਜਿਹੜੇ ਹਾਲਾਤ ਹੈ, ਇਹ ਇਜਾਜ਼ਤ ਨਹੀਂ ਦਿੰਦੇ ਕਿ ਇੱਕ ਮੂੰਹ ਕਿਤੇ ਖੁੱਲ ਜਾਣ। ਕੱਲਾ ਜਿਹੜੇ ਮੁਲਾਜ਼ਮ ਹੈ ਉਹਨਾਂ ਦੀਆਂ ਤਨਖਾਹਾਂ ਪੂਰੀਆਂ ਕਰ ਦਿਓ, ਫਿਰ ਮੈਂ ਫਿਰ ਵੀ ਮੈਂ ਕਹਿੰਦਾ ਗੰਗਾ ਨਹਾ ਕੇ ਆਓ।
ਜੀ ਅੱਛਾ, ਆਖਰੀ ਸਵਾਲ ਜੀ, ਫਾਈਟ ਇੱਕ ਤਾਂ ਇਹ ਦੱਸੋ, ਫਾਈਟ ਤੁਸੀਂ ਮੇਨ ਕਿਹਦੇ ਨਾਲ ਦੇਖ ਰਹੇ ਹੋ? ਡਿੰਪੀ ਢਿੱਲੋਂ ਨਾਲ ਦੇਖ ਰਹੇ ਹੋ, ਅੰਮ੍ਰਿਤਾ ਵੜਿੰਗ ਨਾਲ ਦੇਖ ਰਹੇ ਹੋ, ਜਾਂ ਤੁਹਾਨੂੰ ਲੱਗ ਰਿਹਾ ਕਿ ਮੁਕਾਬਲਾ ਹੈ ਹੀ ਨਹੀਂ ਕਿਸੇ ਨਾਲ? ਤੇ
ਫਾਈਟ ਤਾਂ ਜਿਹੜੀ ਹੈ ਨਾ, ਔਰ ਜਿਹਨੂੰ ਮੈਂ ਹਰਾਉਣਾ, ਉਹ ਹੈ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ, ਵਤਨ ਦੁਸ਼ਮਣ ਕਾਰਵਾਈਆਂ। ਫਾਈਟ ਤਾਂ ਰਾਜਨੀਤੀ ਯਾਰ ਕਿਸੇ ਮਕਸਦ ਨਾਲ ਹੁੰਦੀ ਹੈ ਕਿ ਕੋਈ ਕਿਸੇ ਨਾਲ you know fight ਹੈ। ਸੋ ਇਹ ਇਹ ਜਿਹੜੇ ਇਹ ਇਹ ਜਿਹੜੇ ਮਸਲੇ ਹੈ, ਇਹਨਾਂ ਨਾਲ ਫਾਈਟ ਹੈ। ਔਰ ਜਿਹੜੀਆਂ ਮੈਂ ਗੱਲਾਂ ਕਹੀਆਂ ਕਿ you know underground water pipeline, railway overbridge, ਇਹ ਇਹ ਸਾਡਾ ਮਕਸਦ ਹੈ ਔਰ ਅਗਲੇ ਦੋ ਸਾਲਾਂ ਦੇ ਵਿੱਚ ਇਹਨੂੰ ਅਸੀਂ ਪੂਰਾ ਕਰਾਂਗੇ।
ਕਿਸਾਨ ਸਵਾਲ ਕਰ ਰਹੇ ਸੀ, ਲੱਗਦਾ ਕੋਈ ਡੈਂਟ ਪਊਗਾ ਜੀ ਉਹਦਾ, ਕੋਈ ਜਿਹੜਾ ਵਿਰੋਧ ਹੋ ਰਿਹਾ ਥੋੜਾ ਬਹੁਤ?
ਨਹੀਂ ਨਹੀਂ, ਕਿਸਾਨਾਂ ਨੂੰ ਤਾਂ ਅਸੀਂ ਗਲੇ ਲਾਵਾਂਗੇ। ਕਈ ਵਾਰੀ ਭਰਾਵਾਂ 'ਚ ਵੀ ਬੇਤਕਲਫੀ ਹੋ ਜਾਂਦੀ ਹੈ, ਬਾਪ ਬੇਟੇ 'ਚ ਵੀ ਥੋੜਾ ਬਹੁਤ ਹੋ ਜਾਂਦਾ, ਇੰਨੀ ਨੋਕ ਝੋਕ ਪਰਿਵਾਰਾਂ 'ਚ ਚੱਲਦੀ ਰਹਿੰਦੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ you know ਕੋਈ ਕਿਸੇ ਦਾ ਨੁਕਸਾਨ ਜਾਂ, ਔਰ ਜੇ ਕਿਸਾਨ ਉਮੀਦ ਕਰ ਸਕਦਾ ਵੀ ਕੋਈ ਕਿਸਾਨ ਲਈ ਬਿਹਤਰੀ ਕਰੇਗਾ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਕਰ ਸਕਦੇ। Thank you sir.
ਸ਼ੁਕਰੀਆ ਮਾਲ ਸਾਹਿਬ। ਸੋ ਗੱਲਬਾਤ ਕਰ ਰਹੇ ਸੀ ਮਨਪ੍ਰੀਤ ਸਿੰਘ ਬਾਦਲ ਨਾਲ, ਗਿੱਦੜਬਾਹੇ 'ਚ ਕਾਫੀ ਸਮੇਂ ਬਾਅਦ ਮੌਕਾ ਮਿਲਿਆ ਤੇ ਇਹਨਾਂ ਨੇ ਆਪਣਾ ਰੋਡ ਮੈਪ ਵੀ ਦੱਸਿਆ ਕਿ ਸਪੈਸ਼ਲੀ ਜਿਹੜੀ ਮੋਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਉਸ ਕੋਲੇ ਕੀ ਰੋਡ ਮੈਪ ਹੈ ਕਿ ਉਹ ਆਪਣੇ ਹਲਕੇ ਦਾ ਤੇ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਹੈਗਾ ਕਿਵੇਂ ਫਾਇਦਾ ਕਰ ਸਕਦੇ ਨੇ, ਤੇ ਨਾਲ ਹੀ ਆਪਣੀਆਂ ਪ੍ਰਾਪਤੀਆਂ ਵੀ ਗਿਣਾਈਆਂ ਤੇ ਆਪਣੀ ਫਾਈਟ ਜਿਹੜੀ ਹੈਗੀ ਹੈ ਉਹ ਉਸ ਨੂੰ ਕਿਵੇਂ ਵੇਖ ਰਹੇ ਨੇ ਤੇ ਹੋਰ ਕੈਂਡੀਡੇਟਸ ਬਾਰੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ। ਗਿੱਦੜਬਾਹੇ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.